ਅੱਜ ਅਸੀਂ ਬਣਾਵਾਂਗੇ ਰੈਸਟੋਰੈਂਟ ਵਰਗੇ ਸੈਂਡਵਿਚ ਘਰ ਵਿੱਚ, ਜੋ ਕਿ ਬਹੁਤ ਸੌਖੇ ਤਰੀਕੇ ਨਾਲ ਤੇ ਵਧੀਆ ਬਣਦੇ ਹਨ ਤੇ ਖਾਣ ਵਿੱਚ ਵੀ ਬਹੁਤ ਸਵਾਦ ਹੁੰਦੇ ਹਨ। ਤੇ ਇਹਦੇ ਵਾਸਤੇ ਅਸੀਂ ਲਵਾਂਗੇ ਚਾਰ ਬੋਇਲਡ ਆਲੂ ਤੇ ਆਲੂ ਨੂੰ ਅਸੀਂ ਚੰਗੀ ਤਰ੍ਹਾਂ ਛਿੱਲ ਲਵਾਂਗੇ ਤੇ ਛਿੱਲਣ ਤੋਂ ਬਾਅਦ ਅਸੀਂ ਇਹਨਾਂ ਨੂੰ ਕਰਾਂਗੇ ਗ੍ਰੇਡ। ਵੀਡੀਓ ਨੂੰ ਪੂਰਾ ਦੇਖੋ, ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਰਾਮ ਰਾਮ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮੇਰੇ ਆਲੂ ਸਾਰੇ ਗ੍ਰੇਡ ਹੋ ਚੁੱਕੇ ਹਨ ਤੇ ਕਿੰਨੇ ਸੋਹਣੇ ਲੱਗ ਰਹੇ ਹਨ ਗ੍ਰੇਡ ਕੀਤੇ ਹੋਏ ਆਲੂ, ਤੇ ਤਾਂ ਕਿ ਇਹਨਾਂ ਵਿੱਚ ਕੋਈ ਲਮਜ਼ ਨਾ ਆਵੇ। ਤੇ ਸੈਂਡਵਿਚ ਬਣਾਉਣ ਵਾਸਤੇ ਅਸੀਂ ਲਵਾਂਗੇ ਟੋਮੈਟੋ ਕੈਚਅਪ, ਮਿਓਨੀਜ਼ ਤੇ ਬਾਰੀਕ ਕੱਟੇ ਹੋਏ ਟਮਾਟਰ ਤੇ ਪਨੀਰ। ਤੇ ਮੈਂ ਪਿਆਜ਼ ਦਾ ਯੂਜ਼ ਨਹੀਂ ਕੀਤਾ, ਤੁਸੀਂ ਪਿਆਜ਼ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਮੈਂ ਪੈਨ ਚੜ੍ਹਾ ਦਿੱਤਾ, ਪੈਨ 'ਚ ਪਾਇਆ ਦੇਸੀ ਘਿਓ ਤੇ ਮਾੜਾ ਕੁ ਪਾਇਆ ਜੀਰਾ। ਤੇ ਜੀਰੇ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਨੂੰ ਅਸੀਂ ਭੁੰਨ ਲਵਾਂਗੇ ਤਾਂ ਕਿ ਕੱਚਾਪਨ ਖਤਮ ਹੋ ਜੇ। ਤੇ ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨ ਕੇ ਅਸੀਂ ਸਿੰਪਲ ਮਸਾਲੇ ਇਹਦੇ ਵਿੱਚ ਐਡ ਕਰਾਂਗੇ, ਨਮਕ ਤੇ ਮਿਰਚ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ, ਹੋਰ ਕੁਛ ਅਸੀਂ ਐਡ ਨਹੀਂ ਕਰਾਂਗੇ। ਬਿਲਕੁਲ ਸਿੰਪਲ ਤਰੀਕੇ ਨਾਲ ਅਸੀਂ ਸੈਂਡਵਿਚ ਬਣਾਵਾਂਗੇ ਤੇ ਜਿਹੜੇ ਖਾਣ 'ਚ ਬਹੁਤ ਜ਼ਿਆਦਾ ਹੀ ਸਵਾਦ ਲੱਗਦੇ ਹਨ। ਤੇ ਹਲਦੀ ਬਿਲਕੁਲ ਨਹੀਂ ਪਾਣੀ। ਤੇ ਹੁਣ ਟਮਾਟਰ ਪੱਕਣ ਤੋਂ ਬਾਅਦ ਅਸੀਂ ਇਹਨਾਂ ਨੂੰ, ਆਲੂ ਨੂੰ ਐਡ ਕਰ ਦੇਵਾਂਗੇ ਤੇ ਆਲੂ ਨੂੰ ਲੋ ਫਲੇਮ ਤੇ ਹੀ ਸੇਕਣਾ ਹੈ, ਤੇਜ਼ ਹੋ ਗਈ ਤਾਂ ਸਾਰੇ ਆਲੂ ਸਾਡੇ ਚਿਪਕ ਜਾਣਗੇ। ਤੇ ਬਹੁਤ ਧੀਮੀ ਧੀਮੀ ਆਂਚ ਨਾਲ ਅਸੀਂ ਇਹਨਾਂ ਨੂੰ ਪਕਾਉਣਾ ਹੈ ਹਲਕਾ ਹਲਕਾ ਜਿਹਾ। ਤੇ ਬਹੁਤ ਸਵਾਦ ਬਣੇ ਸੀ ਸਾਡੇ। ਅਸੀਂ ਏਕਾਦਸ਼ੀ ਦਾ ਮੇਰਾ ਵਰਤ ਹੁੰਦਾ ਤੇ ਅਸੀਂ ਸਾਰੇ ਘਰ ਦੇ ਮੈਂਬਰ ਪਿਆਜ਼ ਕੋਈ ਵੀ ਨਹੀਂ ਖਾਂਦਾ, ਇਸ ਕਰਕੇ ਮੈਂ ਇਹਨਾਂ ਵਿੱਚ ਪਿਆਜ਼ ਦਾ ਯੂਜ਼ ਨਹੀਂ ਕੀਤਾ। ਤੇ ਤੁਸੀਂ ਪਿਆਜ਼ ਵੀ ਜ਼ਰੂਰ ਪਾ ਸਕਦੇ ਹੋ। ਟਮਾਟਰ ਤੋਂ ਪਹਿਲਾਂ ਪਿਆਜ਼ ਪਾਓ, ਉਸ ਤੋਂ ਬਾਅਦ ਤੁਸੀਂ ਟਮਾਟਰ ਐਡ ਕਰੋ। ਹੁਣ ਆਪਾਂ ਪਾਵਾਂਗੇ ਪਨੀਰ। ਪਨੀਰ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਹੌਲੇ ਹੌਲੇ ਤੇ 2-4 ਸੈਕਿੰਡ ਤੱਕ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਬਹੁਤ ਟੇਸਟੀ ਬਣਦੇ ਹੈ ਇਸ ਤਰੀਕੇ ਨਾਲ ਬਣਾਏ ਹੋਏ ਸੈਂਡਵਿਚ। ਤੇ ਮਸਾਲਾ ਸਾਡਾ ਪੱਕ ਜੂਗਾ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਇਆ ਹੈ ਚਾਟ ਮਸਾਲਾ, ਤਾਂ ਕਿ ਹੋਟਲ ਵਰਗਾ ਟੇਸਟ ਸਾਨੂੰ ਘਰ ਦੇ ਵਿੱਚ ਪ੍ਰਾਪਤ ਹੋਵੇ। ਤੇ ਹੁਣ ਅਸੀਂ ਰੱਖ ਲਿਆ ਹੈ ਤਵਾ, ਮੈਂ ਤਵੇ ਤੇ ਹੀ ਬਣਾਈ ਹੈ। 2 ਚਮਚ ਮਿਓਨੀਜ਼ ਤੇ 2 ਚਮਚ ਕੈਚਅਪ ਨੂੰ ਚੰਗੀ ਤਰ੍ਹਾਂ ਅਸੀਂ ਕਰਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਗੈਸ ਦੇ ਉੱਤੇ ਅਸੀਂ ਚੜ੍ਹਾ ਦੇਵਾਂਗੇ ਬ੍ਰੈਡ। ਮਿਓਨੀਜ਼ ਤੇ ਕੈਚਅਪ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਹਨ ਤੇ ਤਵੇ ਤੇ ਅਸੀਂ ਪਹਿਲਾਂ ਹਲਕੀ ਹਲਕੀ ਬਰਾਊਨ ਬ੍ਰੈਡ ਨੂੰ ਸੇਕ ਲਵਾਂਗੇ। ਤੁਸੀਂ ਦੂਜੀ ਬ੍ਰੈਡ ਦਾ ਵੀ ਯੂਜ਼ ਕਰ ਸਕਦੇ ਹੋ, ਆਟਾ ਬ੍ਰੈਡ ਵੀ ਤੇ ਬਰਾਊਨ ਬ੍ਰੈਡ ਵੀ। ਮੈਂ ਬਰਾਊਨ ਬ੍ਰੈਡ ਦੇ ਸੈਂਡਵਿਚ ਬਣਾ ਰਹੀ ਹਾਂ ਤੇ ਇਹਨਾਂ ਨੂੰ ਹਲਕਾ ਹਲਕਾ ਘਿਓ ਲਾ ਕੇ ਅਸੀਂ ਦੋਨੇ ਪਾਸੇ ਹਲਕਾ ਜਿਹਾ ਸੇਕ ਲਵਾਂਗੇ ਤੇ ਫਿਰ ਆਪਾਂ ਦੋਨੇ ਸਾਈਡ ਤੇ ਇਹਨਾਂ ਦੇ ਮਿਓਨੀਜ਼ ਲਗਾ ਦੇਵਾਂਗੇ। ਦੋਨੇ ਬ੍ਰੈਡਸ ਤੇ ਮਿਓਨੀਜ਼ ਨੂੰ ਤੇ ਕੈਚਅਪ ਨੂੰ ਸਪਰੈਡ ਕਰਾਂਗੇ, ਜੋ ਵੀ ਅਸੀਂ ਸੌਸ ਤਿਆਰ ਕੀਤੀ ਹੈ। ਤੇ ਚੰਗੀ ਤਰ੍ਹਾਂ ਸਪਰੈਡ ਕਰਕੇ ਉਸ ਤੋਂ ਬਾਅਦ ਅਸੀਂ ਜਿਹੜਾ ਮਸਾਲਾ ਬਣਾਇਆ ਸੀਗਾ, ਉਹ ਇਹਨਾਂ ਦੇ ਵਿੱਚ ਫਿਲ ਕਰ ਦੇਵਾਂਗੇ।
ਤੇ ਦੇਖਣ 'ਚ ਹੀ ਇੰਨੇ ਸੋਹਣੇ ਲੱਗ ਰਹੇ ਆ, ਮੂੰਹ 'ਚ ਪਾਣੀ ਆ ਰਿਹਾ ਹੈ। ਤੇ ਤੁਹਾਡੇ ਬੱਚੇ ਖਾ ਕੇ ਇਹਨੂੰ ਖੂਬ ਖੁਸ਼ ਹੋਣਗੇ ਤੇ ਘਰੇ ਵੀ ਤੁਸੀਂ ਰੈਸਟੋਰੈਂਟ ਵਾਲੀ ਫੀਲਿੰਗ ਲਿਆ ਸਕਦੇ ਹੋ ਤੇ ਇੱਕ ਹੈਲਦੀ ਸੈਂਡਵਿਚ ਤੁਸੀਂ ਆਪਦੇ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਤੇ ਤਾਂ ਕਿ ਉਹਨਾਂ ਦੀ ਸਿਹਤ ਵੀ ਨਰੋਈ ਰਵੇ ਤੇ ਵਧੀਆ ਰਹਿਣ, ਖਾਣ 'ਚ ਵੀ ਲੱਗਣ ਸਵਾਦ। ਤੇ ਘਰੇ ਤੁਸੀਂ ਘੱਟ ਖਰਚ 'ਚ ਵਧੀਆ ਚੀਜ਼ਾਂ ਬਣਾ ਬਣਾ ਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ। ਤੇ ਦੋਵੇਂ ਥਾਂ ਪਾਸੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਜਿਹਾ ਕਰ ਲਵਾਂਗੇ। ਤੇ ਤਵੇ ਵਾਲੇ ਸੈਂਡਵਿਚ ਤਾਂ ਖਾਣ 'ਚ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ ਤੇ ਹੈਲਦੀ ਵੀ ਹੁੰਦੇ ਨੇ। ਤੇ ਹੁਣ ਮੈਂ ਤੁਹਾਨੂੰ ਇਹਨਾਂ ਨੂੰ ਕੱਟ ਕੇ ਦਿਖਾਉਂਦੀ ਹਾਂ ਵੀ ਦੇਖਣ 'ਚ ਕਿੰਨੇ ਸੋਹਣੇ ਲੱਗ ਰਹੇ ਨੇ ਤੇ ਖਾਣ 'ਚ ਵੀ ਉਨੇ ਹੀ ਜ਼ਿਆਦਾ ਸਵਾਦ। ਤੇ ਇਹ ਦੇਖੋ, ਸਾਡੇ ਬਣ ਚੁੱਕੇ ਨੇ ਸੈਂਡਵਿਚ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਯੰਮੀ ਸੀਗੇ। ਤੇ ਹੁਣ ਸਾਡੀ ਪਲੇਟਿੰਗ, ਤੇ ਤੁਸੀਂ ਵੀ ਸਾਡੇ ਨਾਲ ਇੰਜੋਏ ਕਰੋ sandwich. Bye bye, take care, Radhe Radhe, ਜੈ ਸ਼੍ਰੀ ਸ਼ਾਮ।